ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਸਲਵਾਰ ਦੀ ਜਿਹੜੀ ਮੂਹਰੀ ਹੈ ਉਹ ਅਟੈਚ ਕਰਨੀ ਦੱਸਾਂਗੇ ਤੁਹਾਨੂੰ, ਹਨਾ। ਕਈ ਵਾਰ ਆਪਾਂ ਜਦੋਂ ਮੂਹਰੀ ਬਣਾਉਂਦੇ ਆ, ਉਹਦੇ ਵਿੱਚ ਵਲ ਆ ਜਾਂਦਾ। ਉਹ ਵਲ ਕਿਉਂ ਆਉਂਦਾ, ਉਹ ਵੀ ਦੱਸਾਂਗੇ ਤੁਹਾਨੂੰ। ਇਹ ਜਿਹੜੀ ਬੁਕਰਮ ਹੈ, ਕੱਪੜੇ ਤੇ ਲਾ ਕੇ ਆਪਣੀ ਸਲਵਾਰ ਨਾਲ ਅਟੈਚ ਕਰਨ ਦਾ ਅੱਜ ਤੁਹਾਨੂੰ ਸੌਖਾ ਜਿਹਾ ਤਰੀਕਾ ਦੱਸਦੇ ਹਾਂ। ਹਾਂਜੀ, ਪਹਿਲਾਂ ਤੁਸੀਂ ਇਹਦੇ ਲਈ ਆਪਾਂ ਆਪਣਾ ਜਿਹੜਾ ਕੱਪੜਾ ਹੈ ਨਾ ਮੂਹਰੀ ਥੱਲੇ ਲਾਉਣ ਲਈ, ਉਹ ਕੱਟ ਲਿਆ। ਜਿੰਨੀ ਤੁਹਾਡੀ ਬੁਕਰਮ ਹੈਗੀ, ਉਹਦੇ ਨਾਲੋਂ 1 ਇੰਚ ਕੱਪੜਾ ਜਿਹੜਾ ਤੁਸੀਂ ਉਹ ਜ਼ਿਆਦਾ ਕੱਟਣਾ। ਅੱਧਾ ਇੰਚ ਆਪਣੇ ਮੂਹਰੇ ਆਊਗਾ ਤੇ ਅੱਧਾ ਇੰਚ ਆਪਾਂ ਉੱਪਰ ਬੁਕਰਮ ਦੇ ਫੋਲਡ ਕਰਾਂਗੇ। ਇਹ ਕੱਪੜਾ ਜਿਹੜਾ ਤੁਸੀਂ ਲੈਣਾ ਹੈ, ਜਿੰਨੀ ਤੁਹਾਡੀ ਆਹ ਚੀਜ਼ ਮੂਹਰੀ ਹੈਗੀ, ਦੇਖੋ, ਜਿੰਨੀ ਆਪਣੀ ਇਹ ਮੂਹਰੀ ਹੁੰਦੀ ਹੈ, ਇਹਨੂੰ ਤੁਸੀਂ ਇਸ ਤਰ੍ਹਾਂ ਮਿਣ ਲਓ। ਇਹ ਲੰਮਾ ਕੱਪੜਾ ਹੈ ਜੀ ਜਿਹੜਾ, ਇਹ ਤੁਸੀਂ ਉਰੋਂ ਨਹੀਂ ਮਿਣਨਾ ਹੈਗਾ ਵੀ ਜਿਵੇਂ ਹੁਣ ਉਰੇ ਆਪਣਾ 7.5 ਆ ਰਿਹਾ, 7.5 ਪਲੱਸ 7.5 15 ਇੰਚ। ਲੇਕਿਨ ਜਿੰਨੇ ਇੰਚ ਤੁਸੀਂ ਮੂਹਰੀ ਚੌੜੀ ਪਾਉਣੀ ਹੈਗੀ, ਜੇ ਤੁਸੀਂ 2 ਇੰਚ ਪਾ ਰਹੇ ਹੋ ਚੌੜੀ, ਇਸ ਤਰ੍ਹਾਂ 2 ਇੰਚ ਮੂਹਰੀ ਚੌੜੀ ਪਾ ਰਹੇ ਹੋ, ਤਾਂ ਤੁਸੀਂ ਉਰੋਂ ਮਿਣਨਾ ਇਹ, ਕਿਉਂਕਿ ਫਿਰ ਇਹ ਨਾ ਉੱਪਰ ਜਾ ਕੇ ਕਈ ਭੈਣਾਂ ਦਾ ਉਰੋਂ ਕੱਪੜਾ ਘੱਟ ਜਾਂਦਾ, ਉਰੋਂ ਪੂਰਾ ਹੁੰਦਾ, ਉਰੋਂ ਜਿਹੜੀ ਮੂਹਰੀ ਦੀ ਲੁੱਕ ਆ ਵਧੀਆ ਨਹੀਂ ਆਉਂਦੀ। ਤੁਸੀਂ ਜਿੰਨੇ ਇੰਚ ਮੂਹਰੀ ਪਾ ਰਹੇ ਹੋ ਇਹਦੇ ਵਿੱਚ ਬੁਕਰਮ, ਓਨੇ ਇੰਚ ਉੱਪਰੋਂ ਛੱਡ ਕੇ ਤੁਸੀਂ ਮਿਣਨਾ। ਹੁਣ ਇਹ ਜਿਹੜਾ ਆਪਣਾ ਉਰੇ 9 ਇੰਚ ਆ ਰਿਹਾ ਹੈਗਾ, 9 ਇੰਚ ਪਲੱਸ 9 ਇੰਚ, 18 ਇੰਚ ਲੰਬਾਈ ਲੈਣੀ ਹੈ ਤੁਸੀਂ ਕੱਪੜੇ ਦੀ ਮੂਹਰੀ ਬਣਾਉਣ ਲਈ। ਜਿਹੜੀ ਆਪਣੀ ਇਹ ਮੂਹਰੀ ਹੈ ਜੀ ਸਲਵਾਰ ਦੀ, ਇਹਨੂੰ ਇਸ ਤਰ੍ਹਾਂ ਦੂਹਰੀ ਕਰਕੇ ਤੁਸੀਂ ਇਹਦੇ ਉਰੇ ਨਿਸ਼ਾਨੀ ਲਾ ਲੈਣੀ ਅੱਧ ਦੇ ਵਿੱਚ, ਠੀਕ ਹੈ। ਤੇ ਜਿਹੜਾ ਇਹ ਕੱਪੜਾ ਹੈ, ਇਹ ਆਪਾਂ ਨੇ ਕੱਟ ਲਿਆ। ਇਹ ਮੈਂ ਤੁਹਾਨੂੰ ਦੱਸਿਆ ਸੀ, ਜਿਹੜਾ ਆਪਾਂ ਨੇ ਕੱਪੜਾ ਹੈਗਾ ਵੀ ਆਪਾਂ ਨੇ ਉਰੋਂ ਜਿੰਨੇ ਇੰਚ ਦੀ ਆਪਾਂ ਬੁਕਰਮ ਪਾਉਣੀ ਹੈ, ਓਨੇ ਇੰਚ ਤੋਂ ਨਿਸ਼ਾਨੀ ਲਾ ਕੇ ਓਨਾ ਕੱਪੜਾ ਤੁਸੀਂ ਲੈਣਾ ਹੈਗਾ। ਇਹ ਕੱਪੜਾ ਜਿਹੜਾ ਆਪਾਂ ਨੇ ਕੱਟ ਲਿਆ, ਇਹ ਕੱਪੜਾ ਬੁਕਰਮ ਤੋਂ 1 ਇੰਚ ਜ਼ਿਆਦਾ ਕੱਟਿਆ। ਆ ਦੇਖੋ, ਹੁਣ ਆਪਾਂ ਨੇ ਇਹਦੇ ਵੀ ਵਿਚਕਾਰ ਹੈ ਜਿਹੜੀ ਕੱਟ ਦੀ ਨਿਸ਼ਾਨੀ ਲਾਤੀ। ਹੁਣ ਆਪਾਂ ਇਹਦੇ ਉੱਤੇ ਨਾ ਪ੍ਰੈਸ ਨਾਲ ਮੂਹਰੀ ਲਾਈਏ, ਨਾ ਦੂਸਰੇ ਲੋਟ। ਪਹਿਲਾਂ ਆਪਾਂ ਇਹਨੂੰ ਸਿੰਗਲ ਨੂੰ ਇਹਦੇ ਨਾਲ ਜੜਾਂਗੇ। ਮੈਂ ਤੁਹਾਨੂੰ ਫੇਰ ਦੱਸੂ ਵੀ ਆਪਾਂ ਜਿਹੜੀ ਬੁਕਰਮ ਹੈ ਉਹ ਕਿੱਥੇ ਲਾਉਣੀ ਆ। ਆ ਦੇਖੋ, ਤੁਸੀਂ ਇਸ ਤਰ੍ਹਾਂ ਸਿੱਧੀ ਸਲਵਾਰ ਧਰ ਕੇ ਉਹਦੇ ਉੱਤੇ ਦੇਖੋ, ਇਸ ਤਰ੍ਹਾਂ ਤੁਸੀਂ ਜਿਹੜਾ ਇਹ ਟੱਕ ਹੈ ਜੀ, ਆ ਜਿਹੜੀ ਆਪਾਂ ਵਿਚਕਾਰ ਨਿਸ਼ਾਨੀ ਲਾਈ ਤੀ, ਇਹਦੇ ਤੇ ਟੱਕ ਧਰਨਾ ਹੈ। ਤੁਹਾਨੂੰ ਇਹਦੇ ਤੋਂ ਪਹਿਲਾਂ ਇੱਧਰ ਜੜਨ ਦੀ, ਇੱਧਰ ਜੜਨ ਦੀ ਕੋਈ ਲੋੜ ਨਹੀਂ। ਤੁਸੀਂ ਇਹਦੇ ਤੇ ਰੱਖ ਕੇ ਉਦੋਂ ਬਾਅਦ ਤੁਸੀਂ ਉਰੋਂ ਤੋਂ ਸ਼ੁਰੂ ਤੋਂ ਜਿਹੜੀ ਸਿਲਾਈ ਹੈ ਸਟਾਰਟ ਕਰ ਸਕਦੇ ਹੋ।
ਹਾਂਜੀ, ਆ ਦੇਖੋ, ਆਪਾਂ ਜਿਹੜੀ ਕੱਲੀ ਲੀਰ ਸੀਗੀ ਉਹ ਆਪਾਂ ਨੇ ਸਲਵਾਰ ਨਾਲ ਜੜ ਲਈ। ਹੁਣ ਆਪਾਂ ਨੇ ਕੀ ਕਰਨਾ ਇਸ ਤਰ੍ਹਾਂ, ਆ ਦੇਖੋ, ਆਪਾਂ ਨੇ ਪੁੱਠਾ ਪਾਸਾ ਕਰਨਾ। ਹਾਂਜੀ, ਜਿੰਨੀ ਆਪਾਂ ਨੇ ਇਹ ਲੀਰ ਲੰਬੀ ਲਈ ਤੀ, ਉਨੀ ਆਪਾਂ ਨੇ ਬੁਕਰਮ ਲੈਣੀ ਹੈ। ਹੁਣ ਆਪਾਂ ਨੇ ਇਸ ਤਰ੍ਹਾਂ ਸਲਵਾਰ ਨੂੰ ਤਾਂ ਇਸ ਸਾਈਡ ਕਰ ਲੈਣਾ, ਜਿਹੜੀ ਆਪਾਂ ਨੇ ਲੀਰ ਲਾਈ ਤੀ ਉਹ ਇਸ ਸਾਈਡ। ਜਿਹੜੀ ਆਪਣੀ ਆਹ ਸਿਉਣ ਹੈ, ਨਾਲੇ ਤਾਂ ਆਪਾਂ ਇਹ ਸਿਉਣ ਹੈ ਜਿਹੜੀ ਇਹਨੂੰ ਦੱਬਾਂਗੇ, ਨਾਲੇ ਆਪਾਂ ਇਹਦੇ ਹੇਠਾਂ ਆਪਣੀ ਜਿਹੜੀ ਇਹ ਬੁਕਰਮ ਹੈ ਇਹਨੂੰ ਦੇ ਦਾਂਗੇ ਇਸ ਤਰ੍ਹਾਂ। ਦੇਖੋ, ਇਹਦੀ ਵੀ ਤੁਸੀਂ ਅੱਧ ਦੇ ਵਿੱਚ ਇਸ ਤਰ੍ਹਾਂ ਨਿਸ਼ਾਨੀ ਲਾ ਲਿਓ, ਚਾਹੇ ਟੱਕ ਲਾ ਲਿਓ। ਆ ਦੇਖੋ, ਇਹ ਇਸ ਤਰ੍ਹਾਂ, ਆ ਦੇਖੋ, ਆ ਜਿਹੜੇ ਆਪਣੇ ਪਹਿਲਾਂ ਨਿਸ਼ਾਨੀ ਤੇ ਟੱਕ ਆ, ਇਹਦੇ ਨੀਚੇ ਹੀ ਆਪਾਂ ਇਹਨੂੰ ਦੱਬ ਦਾਂਗੇ। ਠੀਕ ਹੈ ਜੀ। ਇਹ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਸਿਰੇ ਤੋਂ ਆ ਦੇਖੋ, ਆਹ ਸਿਉਣ ਹੈ ਜਿਹੜੀ, ਆ ਦੇਖੋ ਇਹਨੂੰ ਧਿਆਨ ਨਾਲ, ਇਹਨੂੰ ਆਪਾਂ ਨੇ ਜਿਹੜੀ ਬੁਕਰਮ ਨੂੰ ਇਹਦੇ ਨਾਲ ਲਾ ਕੇ ਤੁਸੀਂ ਇਹਨੂੰ ਸਿਉਣ ਨੂੰ ਉੱਪਰੋਂ ਆਪਾਂ ਦੱਬ ਦਾਂਗੇ ਇਸ ਤਰ੍ਹਾਂ। ਇਹ 'ਤੇ ਕੋਈ ਬੁਕਰਮ ਨੂੰ ਪ੍ਰੈਸ ਨਾ ਲਾਉਣ ਦੀ ਲੋੜ ਨਹੀਂ, ਕੋਈ ਸਿਲਾਈ ਨਾ ਲਾਉਣ ਦੀ ਲੋੜ ਨਹੀਂ ਵਾਧੂ। ਬਹੁਤ ਜਿਹੜੀ ਜਲਦੀ ਇਹ ਆਪਣੀ ਮੂਹਰੀ ਹੈ ਇਹ ਤਿਆਰ ਹੁੰਦੀ ਹੈ ਜੀ।
ਹੁਣ ਆਪਾਂ ਜਿਹੜੀ ਇਹਦੀ ਆਹ ਸਾਈਡ ਹੈ, ਇਹ ਵਾਲਾ ਕੱਪੜਾ ਹੈ, ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਇਹਦੀ ਸਿਲਾਈ ਲਾ ਦੇਖੋ, ਇਸ ਤਰ੍ਹਾਂ ਆਪਣੀ ਮੂਰੀ ਇਹ ਜਿਹੜੀ ਇਹ ਜੜੀ ਗਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ, ਇਹ 'ਚ ਕੋਈ ਬਲ ਨਹੀਂ ਆਉਂਦਾ, ਪੂਰੀ ਜਿਹੜੀ ਤੁਹਾਡੀ ਮੂਰੀ ਹੈ ਫਿਨਿਸ਼ਿੰਗ ਨਾਲ ਆਊਗੀ। ਹੁਣ ਆਪਾਂ ਸਾਰਿਆਂ ਤੋਂ ਪਹਿਲਾਂ ਜੀ ਤੁਸੀਂ ਇਹਨੂੰ ਇਸ ਤਰ੍ਹਾਂ ਸੈੱਟ ਕਰ ਲੈਣਾ। ਦੇਖੋ, ਸੈੱਟ ਕਰਕੇ ਜਿਹੜੀ ਆਪਾਂ ਪਹਿਲੀ ਸਿਉਣ ਆ ਕਿਨਾਰੀ ਤੇ ਲਾਉਣੀ ਹੈ, ਆਪਾਂ ਉਹ ਨਹੀਂ ਲਾਉਂਦੇ। ਪਹਿਲਾਂ ਆਪਾਂ ਇੱਕ ਪੈਰ ਪੈਰ ਦੀ ਸਿਲਾਈ ਲਾਵਾਂਗੇ ਇਹਦੇ ਉੱਤੇ। ਇਹਨੂੰ ਤੁਸੀਂ ਪੂਰਾ ਇਸ ਤਰ੍ਹਾਂ ਆਪਣੇ ਹੱਥ ਦੀ ਦਾਬ ਨਾਲ ਦੇਖੋ, ਹੁਣ ਆਪਾਂ ਇਹਦੀ ਕਿਨਾਰੀ ਵਾਲੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਜਿਹੜੀ ਆਪਣੀ ਇਹ ਮੂਹਰੋਂ ਹੈ, ਇਹਦੀ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ, ਕੋਈ ਇਹਦੇ ਵਿੱਚ ਬਲ ਨਹੀਂ ਪੈਂਦਾ। ਹੁਣ ਆਪਾਂ ਜਿਹੜੀ ਇਹਦੀ ਉੱਪਰ ਵਾਲੀ ਸਿਲਾਈ ਹੈ, ਸੋਨੂੰ ਇਹ ਲਾਉਣੀ ਦੱਸਦਾ, ਕਿਉਂਕਿ ਕਈ ਵਾਰ ਹੈ ਨਾ ਜਿਹੜੀ ਉੱਪਰ ਵਾਲੀ ਸਿਲਾਈ ਹੈ, ਜੇ ਆਪਾਂ ਉੱਪਰ ਦੀ ਲਾਉਣੇ ਆ ਨਹੀਂ ਸਹੀ ਲੱਗਦੀ ਜਿਹੜੇ ਮੇਰੀਆਂ ਭੈਣਾਂ ਤੋਂ, ਤੁਸੀਂ ਇਹਨੂੰ ਨੀਚੇ ਦੀ ਵੀ ਲਾ ਸਕਦੇ ਹੋ। ਇਸ ਤਰ੍ਹਾਂ ਇਹਨੂੰ ਆਪਣੀ ਸਲਵਾਰ ਨੂੰ ਪੁੱਠਾ ਕਰਨਾ। ਦੇਖੋ, ਇਸ ਤਰ੍ਹਾਂ ਤੁਸੀਂ ਇਹਨੂੰ ਬਿਲਕੁਲ ਸੈੱਟ ਕਰਕੇ, ਇਸ ਤਰ੍ਹਾਂ ਸੈੱਟ ਕਰਕੇ ਐਨ ਤੁਸੀਂ ਇਹਨੂੰ ਆਪਦੇ ਐਂ ਹੱਥ ਨਾਲ ਇੱਧਰ ਨੂੰ ਪੂਰੀ ਸਾਫ਼ ਕਰਨੀ ਹੈ ਤੇ ਇੱਧਰ ਕਿਨਾਰੀ ਤੇ ਜਿਹੜੀ ਸਿਲਾਈ ਹੈ ਲਾ ਦੇਣੀ ਹੈ। ਦੇਖੋ, ਹੁਣ ਇਸ ਤਰ੍ਹਾਂ ਆਪਾਂ ਇਹਨੂੰ ਜਿਹੜੀ ਇਹਦੀ ਆਹ ਚੀਜ਼ ਹੈ ਇਹ ਕੱਟ ਦਾਂਗੇ। ਦੇਖੋ, ਆਪਣੀ ਮੂਹਰੀ ਹੈ ਜਿਹੜੀ ਇਸ ਤਰ੍ਹਾਂ ਜਿਹੜੀ ਜੜ ਕੇ ਸਿਰਫ 2-3 ਸਲਾਈਆਂ ਦੇ ਵਿੱਚ ਆਪਣੀ ਜਿਹੜੀ ਇਹ ਮੂਹਰੀ ਹੈ ਇਹ ਜੜੀ ਜਾਂਦੀ ਹੈ ਤੇ ਬਹੁਤ ਵਧੀਆ ਸਾਫ਼, ਕੋਈ ਵਲ ਨਹੀਂ ਪੈਂਦਾ। ਤੁਸੀਂ ਸਿਲਕ ਦਾ ਸੂਟ ਹੈ, ਜੋ ਵੀ ਤੁਹਾਡਾ ਕੱਪੜਾ ਹੈ, ਕੋਈ ਤਿਲਕਣ ਹੈ ਚਾਹੇ, ਤੁਸੀਂ ਉਹਦੇ ਉੱਤੇ ਇਸ ਤਰ੍ਹਾਂ ਕੱਲੀ ਲੀਰ ਲਾ ਕੇ ਜਦੋਂ ਆਪਾਂ ਸਿਲਾਈ ਦੱਬਦੇ ਹਾਂ ਉਹਦੇ ਵਿੱਚ ਬੁਕਰਮ ਦੇ ਕੇ ਇਸ ਤਰ੍ਹਾਂ ਨਾ ਆਪਾਂ ਨੂੰ ਕੋਈ ਪ੍ਰੈਸ ਦੀ, ਕਈ ਵਾਰ ਲਾਈਟ ਹੁੰਦੀ ਹੈ ਕਈ ਵਾਰ ਨਹੀਂ, ਆਪਾਂ ਨੂੰ ਪ੍ਰੈਸ ਨਾਲ ਮੂਹਰੀ ਲਾਉਣ ਦੀ ਲੋੜ ਨਹੀਂ। ਪੂਰੀ ਆਪਣੀ ਜਿਹੜੀ ਮੂਹਰੀ ਹੈ ਇਹ ਬਹੁਤ ਵਧੀਆ ਫਿਨਿਸ਼ਿੰਗ ਨਾਲ ਤਿਆਰ ਹੁੰਦੀ ਹੈ। ਹੁਣ ਇਹਦੇ ਵਿੱਚ ਜੋ ਵੀ ਤੁਹਾਡਾ ਆਪਦਾ ਡਿਜ਼ਾਈਨ ਤੁਸੀਂ ਪਾਉਣਾ ਉਹ ਇਹਦੇ ਵਿੱਚ ਪਾ ਸਕਦੇ ਹੋ ਮੂਹਰੀ ਦੇ ਵਿੱਚ ਇਸ ਤਰ੍ਹਾਂ। ਚਲੋ ਜੀ, ਆਪਣੀ ਮੂਹਰੀ ਹੈ ਜਿਹੜੀ ਇਹ ਬਣ ਗਈ। ਤੁਹਾਨੂੰ ਜਿਹੜੀ ਅੱਜ ਇਹ ਸਲਵਾਰ ਦੀ ਮੂਹਰੀ ਬਣਾਉਣ ਦਾ ਤਰੀਕਾ ਹੈਗਾ, ਜਿਹੜੀ ਆਪਾਂ ਬੁਕਰਮ ਅਟੈਚ ਕਰਨੀ ਹੈ, ਇਹ ਕਿਸ ਤਰ੍ਹਾਂ ਦਾ ਲੱਗਾ ਆ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।